ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ, ਮੈਂ ਸੁਖਵਿੰਦਰ ਕੌਰ ਛਾਬੜਾ। ਬਹੁਤ ਹੀ ਪਿਆਰਾ ਲੋਕ ਗੀਤ ਲੈ ਸੁਣੋ ਮੇਰੀਆਂ ਭੈਣਾਂ, ਮਾਣੋ ਇਸ ਗੀਤ ਦਾ ਆਨੰਦ। ਕਮੈਂਟ ਕਰਕੇ ਦੱਸਿਆ ਕਰੋ ਕਿਸ ਤਰ੍ਹਾਂ ਗੀਤ ਲੱਗਿਆ ਤੁਹਾਨੂੰ। ਬਾਬਲ ਨੇ ਧੀਆਂ ਸਦਾਈਆਂ, ਚਿੱਠੀਆਂ ਨੀ ਭੇਜ ਕੇ। ਮਾਵਾਂ ਨੂੰ ਚੰਦ ਚੜ੍ਹ ਜਾਂਦਾ, ਧੀਆਂ ਨੂੰ ਵੇਖ ਕੇ। ਭਾਬੋ ਦੇ ਮੱਥੇ ਤੇ ਔੜੀਆਂ, ਨਣਦਾਂ ਨੂੰ ਵੇਖ ਕੇ। ਆ ਜਾ ਨੀ ਮਿਲ ਲੈ ਭਾਬੋ, ਨਣਦਾਂ ਪਰਾਹੁਣੀਆਂ ਏ। ਬਾਬਲ ਦੇ ਵਿਹੜੇ ਪਿੱਪਲ, ਪੀਂਘਾਂ ਨੀ ਪਾਉਣ ਨੂੰ। ਮਾਵਾਂ ਨੂੰ ਚੰਦ ਚੜ੍ਹ ਜਾਂਦਾ, ਧੀਆਂ ਨੂੰ ਵੇਖ ਕੇ। ਬਾਬਲ ਦੇ ਮੱਥੇ ਤਿਉੜੀਆਂ, ਨਣਦਾਂ ਨੂੰ ਵੇਖ ਕੇ। ਆ ਜਾ ਨੀ ਮਿਲ ਲੈ ਭਾਬੋ, ਨਣਦਾਂ ਪਰਾਹੁਣੀਆਂ ਏ। ਵੀਰਾਂ ਨੇ ਭੈਣਾਂ ਸਦਾਈਆਂ, ਚਿੱਠੀਆਂ ਨੀ ਭੇਜ ਕੇ। ਮਾਵਾਂ ਨੂੰ ਚੰਦ ਚੜ੍ਹ ਜਾਂਦਾ, ਧੀਆਂ ਨੂੰ ਵੇਖ ਕੇ। ਬਾਬੋ ਦੇ ਮੱਥੇ ਤਿਉੜੀਆਂ, ਨਣਦਾਂ ਨੂੰ ਵੇਖ ਕੇ। ਆ ਜਾ ਨੀ ਮਿਲ ਲੈ ਭਾਬੋ, ਨਣਦਾਂ ਪਰਾਹੁਣੀਆਂ ਏ। ਬਾਬਲ ਨੇ ਧੀਆਂ ਸਦਾਈਆਂ ਚਿੱਠੀਆਂ ਨੀ ਭੇਜ ਕੇ।